ਅ, ਮਾਤਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਤੁਸੀਂ ਸਮਾਂ ਕੱਢਿਆ। ਤੁਸੀਂ ਇੱਕ ਸ਼ਹੀਦ ਪਰਿਵਾਰ ਆ। ਭਾਈ ਗੁਰਮੇਜ ਸਿੰਘ ਉਹਨਾਂ ਦੀ ਸ਼ਹੀਦੀ ਬਾਰੇ ਤੁਸੀਂ ਦੱਸ ਸਕਦੇ ਕਦੋਂ ਸ਼ਹੀਦੀ ਹੋਈ ਸੀ ਤੇ ਕੀ ਅਸਰ ਪਿਆ ਪਰਿਵਾਰ ਤੇ?
ਹਾਂਜੀ, ਉਹਨਾਂ ਦੀ ਸ਼ਹੀਦੀ ਹੋਈ ਉੱਨੀ ਸੌ ਬਾਨਵੇਂ ਚ, ਦੋ ਦਸੰਬਰ।
ਹਾਂਜੀ। ਹਾਂਜੀ।
ਤੇ ਪ੍ਰੋਬਲਮਾਂ ਬਹੁਤ ਆਈਆਂ ਭਾਜੀ।
ਹਾਂਜੀ, ਤੇ ਜਿਹੜੀ ਸ਼ਹੀਦੀ ਕਿੱਦਾਂ ਹੋਈ ਸੀ ਸ਼ਹੀਦੀ?
ਦਿਨ ਬਹੁਤ ਹੀ ਔਖੇ ਆਏ।
ਉਹ ਅ, ਦੱਸਿਆ ਤੁਹਾਨੂੰ ਪੁਲਿਸ ਨੇ, ਮੁਕਾਬਲਾ ਹੋਇਆ ਸੀ ਜਾਂ ਕੀ ਹੋਇਆ ਸੀ?
ਹਾਂਜੀ, ਮੁਕਾਬਲਾ ਹੋਇਆ ਸੀ।
ਹਾਂਜੀ, ਤੇ ਉਸ ਵੇਲੇ ਫੇਰ ਭਾਈ ਸਾਹਿਬ ਦੇ ਜਿੱਦਾਂ ਪਈ ਬੋਡੀ ਵੀ ਬੈਕ ਬੈਕ ਦਿੱਤੀ ਵਾਪਸ ਸਰੀਰ ਮ- ਭਾਈ ਸਾਹਿਬ ਦਾ?
ਹਾਂਜੀ। ਬੋਡੀ ਬੋਡੀ ਉਹਨਾਂ ਦੀ ਨਾ ਥਾਣੇ 'ਚ ਹੀ, ਉੱਥੇ ਚੋਗਾਵਾਂ ਥਾਣਾ ਸੀ।
ਹਾਂਜੀ।
ਤੇ ਉੱਥੇ ਹੀ ਬੋਡੀ ਦਿੱਤੀ, ਸਾਨੂੰ ਨਹੀਂ ਬੋਡੀ ਦਿੱਤੀ ਉਹਨਾਂ ਨੇ। ਫਿਰ ਉੱਥੇ ਬਾਬੇ ਸ਼ਹੀਦਾਂ ਹੀ ਉਹਨਾਂ ਦਾ ਸੰਸਕਾਰ ਕੀਤਾ।
ਹਾਂਜੀ।
ਸਿੰਘਾਂ ਦਾ।
ਤਾਂ ਉਸ ਵੇਲੇ ਤੁਸੀਂ ਕਹਿੰਦੇ ਪਹਿਲਾਂ ਵੀ ਕਾਫੀ ਗਰੀਬ ਸੀ ਪਰਿਵਾਰ, ਸ਼ਹੀਦੀ ਮਗਰੋਂ ਫੇਰ ਅ, ਕੀ ਕੀ ਤੁਹਾਡੇ ਪਰਿਵਾਰ ਦਾ ਕੀ ਹੋਇਆ, ਤੁਹਾਡਾ ਕੀ ਬਣਿਆ ਪਰਿਵਾਰ ਦਾ, ਕਿੰਨੀ ਗਰੀਬੀ ਜਾਂ ਕਿੰਨਾ ਔਖਾ ਸਮਾਂ ਦੇਖਣਾ ਪਿਆ?
ਬਹੁਤ ਔਖਾ ਸਮਾਂ ਵੇਖਣਾ ਪਿਆ, ਛੋਟੇ ਛੋਟੇ ਬੱਚੇ ਸੀ, ਬੜੇ ਔਖੇ ਪਾਲੇ।
ਹਾਂਜੀ।
ਇੱਦਾਂ ਹੀ ਪਾਪਾ ਜੀ ਸਾਡੇ ਜਿੰਦਾ ਸੀ ਤੇ ਗੁਰਨ ਦੇ ਹੁੰਦੇ ਸੇਵਾ ਕਰਨ, ਤੇ ਉੱਥੋਂ ਲਿਆ ਕੇ ਖਾ ਲੈਂਦੇ ਹੁੰਦੇ ਸੀ।
ਹਾਂਜੀ। ਵਾਹਿਗੁਰੂ, ਅੱਛਾ, ਫਿਰ ਕਾਫੀ ਦੇਖਣਾ ਪਿਆ।
ਬੜੇ ਔਖੇ ਦਿਨ ਲੰਘੇ।
ਤੇ ਉਸ ਵੇਲੇ ਫਿਰ ਜਦੋਂ ਭਾਈ ਸਾਹਿਬ ਦੀ ਸ਼ਹੀਦੀ ਹੋ ਗਈ ਤੇ ਉਸ ਵੇਲੇ ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਸੀਗੇ?
ਬਹੁਤ। ਮੈਂਬਰ ਤੇ ਦੋ ਤਿੰਨ ਭਰਾ ਸੀ ਇਹ।
ਹਾਂਜੀ।
ਦੋ ਇਹ ਸ਼ਹੀਦ ਹੋ ਗਏ, ਮਾਤਾ ਜੀ ਵੀ ਗਏ ਤੇ ਪਿਤਾ ਜੀ ਦੀ ਵੀ ਡੈਥ ਹੋ ਗਈ।
ਹਾਂਜੀ, ਤਾਂ ਫਿਰ
ਤੇ ਇੱਕ ਸਾਡੀ ਨਨਾਣ ਨਨਾਣ ਸੀ ਸਾਡੀ ਇੱਕ, ਉਹ ਆਪਣੇ ਘਰ ਆ, ਰਾਜੀ ਖੁਸ਼ ਹੈ।
ਤੇ ਦੋ ਹਜ਼ਾਰ ਬਾਰਾਂ ਵਿੱਚ ਮੇਰੇ ਖਿਆਲ ਖਾਲਸਾ ਨੇ ਤੁਹਾਨੂੰ ਪੈਨਸ਼ਨ ਲਾਈ ਸੀਗੀ।
ਹਾਂਜੀ। ਹਾਂਜੀ ਹਾਂਜੀ।
ਉਸ ਵੇਲੇ ਪੈਨਸ਼ਨ ਦਾ, ਜਦੋਂ ਤੁਹਾਨੂੰ ਪੈਨਸ਼ਨ ਲਾਈ, ਤੁਹਾਡੀ ਕੋਈ ਉਮੀਦ ਸੀਗੀ ਭਈ ਤੁਹਾਨੂੰ ਕੋਈ ਇੱਦਾਂ ਕੋਈ ਪੈਨਸ਼ਨ ਲਾਊਗਾ ਜਾਂ ਤੁਹਾਡੀ ਕੋਈ ਮਦਦ ਕਰੂਗਾ, ਜਾਂ ਜਿਹੜੀ ਮਾਤਾ ਜੀ ਸੀ ਭਾਈ ਗੁਰਮੇਜ ਸਿੰਘ ਉਹਦਾ ਇਲਾਜ ਵੀ ਕਰਾਇਆ ਸੀਗਾ?
ਹਾਂਜੀ, ਤੁਸੀਂ ਤੇ ਤੁਸੀਂ ਮਦਦ ਕੀਤੀ ਸਾਡੀ ਤੇ ਤੁਸੀਂ ਕਰਨੀ, ਹੋਰ ਤੇ ਸਾਡੀ ਕਿਸੇ ਨੇ ਨਹੀਂ ਕੀਤੀ, ਨਾ ਕੋਈ ਰਿਸ਼ਤੇਦਾਰ, ਨਾ ਕੋਈ, ਕੋਈ ਨਹੀਂ ਬਣਦਾ।
ਹਾਂਜੀ, ਉਹ ਜਿਹੜੀ ਪੈਨਸ਼ਨ ਲਾਈ ਸੀ ਉਸ ਵੇਲੇ ਉਹਦਾ ਅ, ਕਾਫੀ ਫਿਰ ਅਸਰ ਪਿਆ ਸੀ ਪਰਿਵਾਰ 'ਚ?
ਹਾਂਜੀ, ਉਹਦੇ ਨਾਲ ਸਾਡਾ ਟਾਈਮ ਵਧੀਆ ਲੰਘਣ ਲੱਗ ਪਿਆ।
ਨਹੀਂ ਤੁਹਾਡੇ ਫਿਰ ਮੇਰੇ ਖਿਆਲ ਵੀ ਮਾਤਾ ਜੀ, ਉਹਨਾਂ ਦੇ ਮਾਤਾ ਜੀ ਬਿਮਾਰ ਹੋ ਗਏ ਸੀਗੇ, ਉਹਦਾ ਕੈਂਸਰ ਟਰੀਟਮੈਂਟ ਵੀ ਖਾਲਸਾ ਨੇ ਜਦੋਂ ਵੀ ਮੈਡੀਕਲ ਬਿੱਲ ਚੱਕੇ ਸੀ ਉਸ ਵੇਲੇ, ਪਰ ਮਾਤਾ ਜੀ ਮੇਰੇ ਖਿਆਲ ਦੁਨੀਆ ਛੱਡ ਗਏ ਸੀਗੇ ਮਗਰੋਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੁਸੀਂ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਇਸ ਵੇਲੇ?
ਹੁਣ ਮੇਰਾ ਬੇਟਾ ਵਾ ਤੇ ਮੇਰੀਆਂ ਗੁੱਡੀਆਂ ਤੇ ਇੱਕ ਮੇਰੀ ਨੂੰਹ।
ਤੁਸੀਂ ਆਪਣੇ ਬੇਟੇ ਨਾਲ ਤੇ ਨਿੱਕੀਆਂ ਲੜਕੀਆਂ ਨੂੰ ਵੀ ਦੱਸਦੇ ਵੀ ਕੀ ਹੋਇਆ ਉਸ ਵੇਲੇ, ਉਹਨੂੰ ਵੀ ਦੱਸਦੇ ਆ?
ਹਾਂਜੀ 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 ਹਾਂਜੀ, ਦੱਸਦੇ।
ਅੱਛਾ, ਹੁਣ ਫਿਰ ਜਿਹੜੀ ਪੈਨਸ਼ਨ ਤੁਹਾਡੀ ਵਧਾ ਦਿੱਤੀ ਸੀਗੀ ਉਸ ਵੇਲੇ ਅਸੀਂ ਨਾ ਭਈ ਸੌ ਸਾਢੇ ਸਾਢੇ ਚਾਰ ਹਜ਼ਾਰ, ਇਸ ਸਾਲ ਤਿੰਨ ਤੋਂ ਸਾਢੇ ਚਾਰ ਹਜ਼ਾਰ ਹੋ ਗਈ ਪੈਨਸ਼ਨ ਤੁਹਾਡੀ ਸਾਰੇ ਸ਼ਹੀਦ ਪਰਿਵਾਰਾਂ ਦੀ।
ਹਾਂਜੀ। ਹਾਂਜੀ।
ਉਹਨਾਂ ਵੀ ਕਿਉਂਕਿ ਹੁਣ ਤੁਹਾਨੂੰ ਪਤਾ ਮਹਿੰਗਾਈ ਵੀ ਬਹੁਤ ਹੋਈ ਹੋ ਆ, ਅਸੀਂ ਵੀ ਚਾਹੁੰਦੇ ਵੀ ਤੁਹਾਡਾ ਵੀ ਜਿੱਦਾਂ ਪਈ ਆ ਅ, ਕੁਛ ਗੁਜ਼ਾਰਾ ਚੰਗੀ ਤਰ੍ਹਾਂ ਹੋ ਜਾਵੇ।
ਹਾਂਜੀ।
ਤੇ ਸਾਡੇ ਵੱਲੋਂ ਮੇਰੇ ਖਿਆਲ ਅ, ਤੁਸੀਂ ਕਹਿੰਦੇ ਵੀ ਤੁਹਾਨੂੰ ਹੁਣ ਸ਼ੂਗਰ ਦੀ ਬਿਮਾਰੀ ਹੋਈ ਹੋ ਆ?
ਹਾਂਜੀ।
ਹਾਂਜੀ।
ਉਹਦਾ ਇਲਾਜ ਕਿੱਥੋਂ ਕਰਾ ਰਹੇ?
ਇਲਾਜ ਇੱਦਾਂ ਹੀ ਆ, ਕਦੀ ਕਿਸੇ ਹਸਪਤਾਲ ਚਲ ਜਾਂਦੇ ਹਾਂ, ਕਦੀ ਕਿਸੇ, ਕਦੀ ਦੰਦਾਂ ਵਾਲੇ, ਦੰਦ ਖਰਾਬ ਹੋ ਜਾਂਦੇ ਮੇਰੇ, ਸ਼ੂਗਰ ਵੱਧਦੀ ਆ।
ਅੱਛਾ ਅੱਛਾ, ਸਾਨੂੰ ਹੁਣੇ ਪਤਾ ਲੱਗਾ ਅੱਜ ਵੀ ਤੁਹਾਨੂੰ ਸ਼ੂਗਰ ਦੀ ਬਿਮਾਰੀ ਆ, ਤੇ ਟੀਮ ਨਾਲ ਗੱਲ ਹੋਈ ਸੀਗੀ ਵੀ ਤੁਹਾਡੇ ਨਾਲ ਬਹਿ ਕੇ ਗੱਲ ਕਰਨ ਵੀ ਜਿਹੜੀ ਸ਼ੂਗਰ ਦੀ ਬਿਮਾਰੀ ਆ ਤੇ ਉਹਦਾ ਅਸੀਂ ਕਿੱਦਾਂ ਤੁਹਾਡੀ ਮਦਦ ਕਰ ਸਕਦੇ ਹਾਂ।
ਹਾਂਜੀ। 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 ਵੇਖੋ ਜੀ, ਤੁਸੀਂ ਕਰਨੀ ਹੈ, ਕਿੱਦਾਂ ਕਰ ਸਕਦੇ ਹੋ। ਆਪਾਂ ਤਾਂ ਅੱਗੇ ਵੀ ਮੈਂ ਦਾਖਲ ਹਾਂ ਤੇ ਵੀ ਮੈਂ ਬਿੱਲ ਦੀਆਂ ਵੀ ਫੋਟੋ ਪਾਈਆਂ, ਸਾਈਡ ਨੂੰ ਸੈਂਡ ਕਰਾਈਆਂ, ਕੀ ਹੋਇਆ।
ਨਹੀਂ, ਬਿਲਕੁਲ ਅਸੀਂ ਕੋਸ਼ਿਸ਼ ਕਰਦੇ ਹਾਂ ਹੁਣ ਵੀ ਸਾਡੇ ਜਿਹੜੇ ਸੇਵਾਦਾਰ ਤੁਹਾਡੇ ਕੋਲ ਆਏ ਹੋ ਆ, ਤੁਹਾਡੇ ਨਾਲ ਗੱਲਬਾਤ ਕਰ ਲੈਣ ਤੁਹਾਡੇ ਨਾਲ ਇੱਕਦਮ ਇੱਕ ਵੀ ਕਿੱਦਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਬਿਲਕੁਲ, ਹਰ ਹਰ ਸਮੇਂ ਤੁਹਾਡੇ ਨਾਲ ਖੜ੍ਹੇ ਹਾਂ।
ਹਾਂਜੀ।
ਤੁਸੀਂ ਹੁਣ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਆ?
ਸੰਗਤ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਵੀ ਤੁਸੀਂ ਬਹੁਤ ਸਹਾਇਤਾ ਕਰਦੇ ਜੇ, ਇਹਨਾਂ ਦੀ ਸਹਾਇਤਾ ਤੁਸੀਂ ਵੀ ਲੋਕ ਵੀ ਕਰਨ, ਸਾਰੇ ਕਰਨ।
ਨਹੀਂ, ਹਾਂਜੀ ਹਾਂਜੀ, ਦੱਸੋ ਦੱਸੋ।
ਹਾਂਜੀ। ਇੱਕ ਇੱਕ ਬੇਨਤੀ ਹੋ ਰਿਹਾ ਹੁਣ, ਮੇਰੀ ਨਾ ਪੈਲੀ ਗਹਿਣੇ ਪਈ ਸਾਰੀ, ਇੱਕੋ ਕਿੱਲਾ ਸੀ, ਉਹ ਵੀ ਗਹਿਣੇ ਆ।
ਹਾਂਜੀ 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 ਹਾਂਜੀ, ਉਹ ਕੋਈ ਨਹੀਂ, ਉਹ ਗੱਲ ਮੁੰਡੇ ਤੁਹਾਡੇ ਕੋਲ, ਸਾਡੀ ਟੀਮ ਤੁਹਾਡੇ ਕੋਲ ਆਈ ਹੋ ਆ, ਤੁਸੀਂ ਉਹ ਸਾਰਾ ਲਿਖ ਕੇ ਉਹ ਲਿਖ ਕੇ ਤੁਹਾਨੂੰ ਨੋਟ ਲੈ ਕੇ ਜਾਓਗੇ ਤੇ ਅਸੀਂ ਗੱਲ ਕਰ ਲੈਂਦੇ ਕਿੱਦਾਂ ਤੁਹਾਡੀ ਉਹਦੀ ਮਦਦ ਕਰ ਸਕਦੇ ਹਾਂ।
ਹਾਂਜੀ, ਬਹੁਤੀ। ਹਾਂਜੀ। ਹਾਂਜੀ, ਤੁਸੀਂ ਬਹੁਤ ਹੀ ਸਾਡੀ ਸੇਵਾ ਕੀਤੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹਦਾ ਫਿਕਰ ਨਾ ਕਰੋ। ਤੁਸੀਂ ਆਪਣਾ ਵੀ ਤੁਸੀਂ ਵੀ ਆਪਣਾ ਖਿਆਲ ਰੱਖਿਓ ਤੇ ਅਸੀਂ ਵੀ ਤੁਹਾਡੇ ਨਾਲ ਵੀ ਕੰਟੈਕਟ 'ਚ ਰਵਾਂਗੇ, ਤੇ ਜੋ ਹੋਰ ਵੀ ਕੋਈ ਲੋੜ ਹੈਗੀ ਆ ਤੁਸੀਂ ਜ਼ਰੂਰ ਸਾਡੀ ਟੀਮ ਨਾਲ ਗੱਲ ਕਰਿਓ।
ਹਾਂਜੀ। ਹਾਂਜੀ। ਠੀਕ। ਮੈਂ ਤਾਂ ਇਹੋ ਚਾਹੁੰਦੀ ਕਿ ਮੇਰੀ ਪੈਲੀ ਰੋਟੀ ਖਾਂਦੇ ਰਹਿਣਗੇ ਬੱਚੇ।
ਨਹੀਂ ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਹੁਣ ਤੁਹਾਡੇ ਨਾਲ ਖੜ੍ਹੇ ਹਾਂ, ਬੱਚਿਆਂ ਨਾਲ ਵੀ ਖੜ੍ਹੇ ਹੋਵਾਂਗੇ। ਇਹ ਕਹੇ ਨਾ ਸਮਝੋ ਵੀ ਅਸੀਂ ਪਿੱਛੇ ਹਟ ਜਾਣਾ।
ਠੀਕ।
ਹੁਣ ਦੇਖੋ ਸਾਨੂੰ ਬਾਰਾਂ ਸਾਲ ਹੋ ਗਏ ਤੁਹਾਡੇ ਨਾਲ ਜੁੜਿਆਂ ਨੂੰ, ਅਸੀਂ ਬਾਰਾਂ ਸਾਲ ਤੁਹਾਡੀ ਬਾਂਹ ਬਾਂਹ ਫੜੀ, ਤੁਹਾਡੇ ਪਰਿਵਾਰ ਨਾਲ ਖੜ੍ਹੇ ਹੋਏ ਹਾਂ ਕਿ ਤੁਸੀਂ ਸਾਡੇ ਪਰਿਵਾਰ ਆ।
ਠੀਕ। ਹਾਂਜੀ ਹਾਂਜੀ।
ਹੁਣ ਇਹ ਫਿਕਰ ਨਾ ਕਰੋ, ਅਸੀਂ ਬਿਲਕੁਲ ਤੁਹਾਡੇ ਨਾਲ ਖੜ੍ਹੇ, ਤੁਹਾਡੇ ਤੁਹਾਡੇ ਬੇਟੇ ਨਾਲ, ਤੁਹਾਡੇ ਬੱਚੇ ਨਾਲ ਅਸੀਂ ਬਿਲਕੁਲ ਖੜ੍ਹੇ ਹਾਂ।
ਹਾਂਜੀ।
ਇਹ ਫਿਕਰ ਨਾ ਕਰੋ ਭਈ ਅਸੀਂ ਉਹਨਾਂ ਨੂੰ ਭਈ ਹੁਣ ਦੂਜੇ ਪਾਸੇ ਕਰ ਦੇਣਾ, ਬਿਲਕੁਲ ਅਸੀਂ ਉਹਨਾਂ ਖੜ੍ਹੇ ਰਵਾਂਗੇ।
ਹਾਂਜੀ। ਠੀਕ ਹੈ ਜੀ, ਮਿਹਰਬਾਨੀ ਬਹੁਤ, ਧੰਨ ਧੰਨਵਾਦ ਤੁਹਾਡਾ।
ਤੁਸੀਂ ਵੀ ਆਪਣਾ ਖਿਆਲ ਰੱਖਿਓ ਜੀ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਜਿਹੜੀ ਇੰਟਰਵਿਊ ਦੇਖੀ ਸੀ, ਇਹ ਬੀਬੀ ਹਰਜੀਤ ਕੌਰ ਸਿੰਘਣੀ ਜਿਹੜੀ ਸ਼ਹੀਦ ਭਾਈ ਗੁਰਮੇਜ ਸਿੰਘ ਉਹਨਾਂ ਦੀ, ਜਿਹਨਾਂ ਦੀ ਸ਼ਹੀਦੀ ਬਾਨਵੇਂ 'ਚ ਹੋਈ ਸੀਗੀ। ਇੱਦਾਂ ਦੇ ਪਰਿਵਾਰ ਪੰਜਾਬ 'ਚ ਕਾਫੀ ਚੱਕੇ ਹੋ ਆ khalsa aid ਨੇ। ਤੁਸੀਂ ਆਪ ਸੁਣਿਆ ਵੀ ਪਹਿਲਾਂ ਵੀ ਗਰੀਬੀ ਸੀਗੀ ਪਰਿਵਾਰ 'ਚ, ਮਗਰੋਂ ਤਾਂ ਦੇਖੋ ਤੁਹਾਨੂੰ ਪਤਾ ਹੀ, ਆਪਣੀ ਮਾਤਾ ਨੇ ਦੱਸਿਆ ਵੀ ਕਾਫੀ ਇਮੋਸ਼ਨਲ ਹੋ ਗਏ ਸੀਗੇ। ਜਿਹੜਾ ਕਈ ਇਮੋਸ਼ਨਲ ਹੋਣ ਦਾ ਅਸੀਂ ਜ਼ਿਆਦਾ ਵੀਡੀਓ ਦਿਖਾ ਲਿਆ ਨਹੀਂ, ਕੱਟ ਕਰਤਾ ਵਿੱਚੋਂ, ਤੇ ਕਿਉਂਕਿ ਇਹਦੇ ਵਿੱਚ ਸਾਨੂੰ ਵੀ ਬੜਾ ਭਾਈ ਮਹਿਸੂਸ ਹੁੰਦਾ ਭਈ ਦੇਖੋ ਕਿੰਨੇ ਦੁੱਖ ਦਰਦ ਆ। ਤੇ ਮਾਤਾ ਜੀ ਕਹਿੰਦੇ ਸਾਡੇ ਬੱਚਿਆਂ ਨਾਲ ਜੁੜੇ ਰਹੋ। ਮੈਂ ਕਿਹਾ ਜ਼ਰੂਰ, ਕਿਉਂਕਿ ਜਿਹੜੇ ਸਿੰਘ ਸਾਡੇ ਸ਼ਹੀਦ ਸਿੰਘਾਂ ਦੇ ਬੱਚੇ ਆ, ਅਸੀਂ ਉਹਨਾਂ ਬਿਲਕੁਲ ਜੁੜੇ ਰਵਾਂਗੇ। ਤੇ ਮਾਤਾ ਜੀ ਹੋਰ ਤੇ ਦੋ ਤਿੰਨ ਖੁਆਇਸ਼ਾਂ ਸੀਗੀਆਂ, ਉਹ ਵੀ ਅਸੀਂ ਗੱਲ ਕਰਦੇ ਪਿੱਛੋਂ ਕਿੱਦਾਂ ਹੈਲਪ ਕਰ ਸਕਦੇ ਹਾਂ, ਮਦਦ ਕਰ ਸਕਦੇ ਹਾਂ। ਇੱਦਾਂ ਦੇ ਪਰਿਵਾਰ ਖਾਲਸਾ ਨੇ ਇੱਕ ਸੌ ਸੱਤਰ ਪਝੱਤਰ ਚੱਕੇ ਹੋਆ। ਪੈਨਸ਼ਨ ਵੀ ਤਿੰਨ ਹਜ਼ਾਰ ਤੋਂ ਪਿਛਲੀ ਵਾਰ ਦਸ ਸਾਲ ਤੋਂ, ਹੁਣ ਅਸੀਂ ਦਸ ਬਾਰਾਂ ਸਾਲ ਲੱਗੀ ਜਿਹੜੀ ਆ ਉਹ ਇਸ ਸਾਲ ਦੇ ਵਿੱਚ ਜਨਵਰੀ ਜਦੋਂ ਸਾਡੀ ਨਵੀਂ ਟੀਮ ਸ਼ੁਰੂ ਹੋਈ ਪੰਜਾਬ ਦੇ ਵਿੱਚ, ਅਸੀਂ ਉਹ ਸਾਢੇ ਚਾਰ ਹਜ਼ਾਰ ਰੁਪਈਆ ਕਰਤਾ ਮਹੀਨੇ ਦਾ ਪੈਨਸ਼ਨ ਦਾ, ਕਿਉਂਕਿ ਸਪੋਰਟ ਹੋਰ ਹੋ ਸਕਦਾ ਤੁਹਾਡੇ ਪਿਆਰ ਨਾਲ, ਤੁਹਾਡੇ ਸਤਿਕਾਰ ਨਾਲ ਚੱਲਦਾ। ਜੇ ਯੂਕੇ ਕਰੰਸੀ ਵਿੱਚ ਮੇਰੇ ਖਿਆਲ ਪੰਜ ਸੌ ਵੀਹ ਪੰਜ ਸੌ ਚਾਲੀ ਪਾਉਂਡ ਸਾਲ ਦੇ ਆ, ਇਹ ਮਿਨੀਮਮ ਹੈ। ਇਹਦੇ ਵਿੱਚ ਇਲਾਜ ਵੀ ਕਰਾਇਦਾ, ਜਿੱਦਾਂ ਮਾਤਾ ਭਾਈ ਸ਼ਹੀਦ ਸਿੰਘ ਦੀ ਅ, ਮਾਤਾ ਜੀ ਦਾ ਵੀ ਇਲਾਜ ਕਰਾਇਆ ਸੀ ਦੋ ਹਜ਼ਾਰ ਬਾਰਾਂ ਕੈਂਸਰ ਦਾ। ਤੇ ਇਹਦੇ ਵਿੱਚ ਅ, ਫਿਰ ਹੁਣ ਸਿੰਘਣੀ ਦਾ ਵੀ ਮੈਨੂੰ ਸਾਨੂੰ ਰਿਕੁਐਸਟ ਆਈ ਆ ਭਈ ਅਸੀਂ ਸਾਨੂੰ ਸ਼ੂਗਰ ਦੀ ਬਿਮਾਰੀ ਹੋਈ ਆ ਤੇ ਸਾਡੀ ਮਦਦ ਕਰ ਦਿਓ। ਅਸੀਂ ਇਕੱਲੀ ਪੈਨਸ਼ਨ ਲਾਉਂਦੇ, ਘਰ ਬਣਾਉਂਦੇ ਆ, ਮੈਡੀਕਲ ਕਰਾਉਂਦੇ, ਜਿੱਥੇ ਵੀ ਅਸੀਂ ਸਹੂਲਤਾਂ ਦੇ ਸਕਦੇ ਭਈ ਲ- ਉਹਨਾਂ ਦੀ ਜ਼ਿੰਦਗੀ ਸੌਖੀ ਹੋਈ ਕਰਦੇ ਆ, ਉਹ ਵੀ ਤੁਹਾਡੇ ਪਿਆਰ ਨਾਲ, ਸਤਿਕਾਰ ਨਾਲ ਤੇ ਤੇ ਤੁਹਾਡੇ ਜਿੱਦਾਂ ਵੀ ਕਹਿ ਲਓ ਅਸੀਸਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।